ਜ਼ਰੂਰੀ ਹੋਰ ਤੁਹਾਨੂੰ ਮੈਸੇਜ ਦੇਣਾ ਜੀ, ਜਿਹੜਾ ਚੋਣ ਕਮਿਸ਼ਨ ਆ ਉਹ ਇਸ ਵਾਰ ਗ੍ਰੀਨ ਇਲੈਕਸ਼ਨ ਨੂੰ ਤਰਜੀਹ ਦੇ ਰਿਹਾ। ਗ੍ਰੀਨ ਇਲੈਕਸ਼ਨ ਤੋਂ ਭਾਵ ਅਸੀਂ ਜਿੰਨਾ ਵੀ ਇਲੈਕਸ਼ਨ ਦੇ ਵਿੱਚ ਸਾਜੋ ਸਮਾਨ ਵਰਤਣਾ ਹੈ, ਉਹ ਜਿਹੜਾ ਨੇਚਰ ਫਰੈਂਡਲੀ ਹੋਵੇ, ਇਕੋ ਫਰੈਂਡਲੀ ਹੋਵੇ। ਇਹਦੇ ਵਿੱਚ ਜਿਹੜਾ ਸਿੰਗਲ ਯੂਜ਼ ਪਲਾਸਟਿਕ ਹੈ, ਉਹ ਦੀ ਵਰਤੋਂ ਅਸੀਂ ਘੱਟ ਤੋਂ ਘੱਟ ਕਰੀਏ। ਜੇ ਕਿਤੇ ਆਉਣਾ ਜਾਣਾ ਹੈ, ਉਹਦੇ ਲਈ ਅਸੀਂ ਪਬਲਿਕ ਟਰਾਂਸਪੋਰਟ ਦੀ ਵਰਤੋਂ ਕਰੀਏ, ਕਿਉਂਕਿ ਹਰ ਇੱਕ ਆਪਣਾ ਆਪਣਾ ਵਹੀਕਲ ਚੱਲ ਕੇ ਚੱਲਦਾ ਤਾਂ ਉਹਦੇ ਨਾਲ ਪੋਲਿਊਸ਼ਨ ਜ਼ਿਆਦਾ ਹੁੰਦਾ ਹੈ। ਸੋ ਪਬਲਿਕ ਟਰਾਂਸਪੋਰਟ ਦੀ ਵੱਧ ਤੋਂ ਵੱਧ ਵਰਤੋਂ ਕਰੀਏ, ਐਨਵਾਇਰਮੈਂਟ ਨੂੰ ਸਿੰਗਲ ਯੂਜ਼ ਜਿਹੜਾ ਪਲਾਸਟਿਕ ਹੈ ਉਹਦੀ ਵਰਤੋਂ ਘੱਟ ਤੋਂ ਘੱਟ ਕਰੀਏ। ਈਵਨ ਜਿਹੜੇ ਸਾਡੇ ਕੈਂਡੀਡੇਟ ਪਾਰਟੀਆਂ ਹੈਗੀਆਂ, ਉਹਨਾਂ ਨੂੰ ਅਸੀਂ ਐਨਕਰੇਜ ਕਰੀਏ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਨਾਨ ਡਿਗਰੇਬਲ ਜਿਹੜਾ ਮਟੀਰੀਅਲ ਹੁੰਦਾ ਹੈ, ਉਹ ਛੇਤੀ ਗਲਦਾ ਨਹੀਂ, ਐਨਵਾਇਰਮੈਂਟ ਨੂੰ ਨੁਕਸਾਨ ਪਹੁੰਚਾਉਂਦਾ। ਸੋ ਸੋ ਵਰਚੁਅਲ ਰੈਲੀਜ਼ ਕਰੀਏ ਅਸੀਂ, ਬਜਾਏ ਕਿ ਅਸੀਂ ਜਿਹੜੀਆਂ ਵੱਡੀਆਂ ਵੱਡੀਆਂ ਰੈਲੀਜ਼ ਦੇਖਣ ਨੂੰ ਮਿਲਦੀਆਂ ਨੇ, ਉਹਨਾਂ ਦੇ ਨਾਲ ਵੱਡਾ ਕਾਫਲਾ ਜਾਂਦਾ ਵਹੀਕਲਸ ਦਾ, ਉਹ ਪੋਲਿਊਸ਼ਨ ਜਿਹੜਾ ਕ੍ਰੀਏਟ ਕਰਦਾ, ਸੋ ਐਨਵਾਇਰਮੈਂਟ ਨੂੰ ਨੁਕਸਾਨ ਪਹੁੰਚਾਉਂਦਾ, ਉਹ ਅਲਟੀਮੇਟਲੀ ਸਾਨੂੰ ਸਾਰਿਆਂ ਨੂੰ ਹਾਰਮ ਕਰਦਾ, ਗਲੋਬਲ ਵਾਰਮਿੰਗ ਹੁੰਦੀ ਆ। ਸੋ ਇਸ ਦੇ ਮੁਕਾਬਲੇ ਅਸੀਂ ਵਰਚੁਅਲ ਰੈਲੀਜ਼ ਕਰੀਏ, ਪੇਪਰ ਦੀ ਵਰਤੋਂ ਜਿਹੜੀ ਹੈ ਘੱਟ ਤੋਂ ਘੱਟ ਕੀਤੀ ਜਾਵੇ। ਜਿਸ ਤਰ੍ਹਾਂ ਪਹਿਲਾਂ ਜਿਹੜੀ ਇਲੈਕਸ਼ਨ ਹੁੰਦੀਆਂ ਸੀ, ਉਹ ਪੇਪਰ ਦੇ ਜ਼ਰੀਏ ਹੁੰਦੀਆਂ ਸੀ, ਹੁਣ ਅੱਜ ਕੱਲ੍ਹ ਈ ਜਿਹੜੀ ਇਲੈਕਸ਼ਨਸ ਹੁੰਦੀਆਂ ਨੇ। ਸੋ ਇਹਦੇ ਨਾਲ ਜਿਹੜਾ ਪੇਪਰ ਦੀ ਵਰਤੋਂ ਅਸੀਂ ਘੱਟ ਤੋਂ ਘੱਟ ਕਰੀਏ, ਕਿਉਂਕਿ ਪੇਪਰ ਅਲਟੀਮੇਟਲੀ ਟਰੀਜ਼ ਨੂੰ ਕੱਟ ਕੇ ਬਣ ਕੱਟ ਕੇ ਬਣਦਾ, ਠੀਕ ਹੈ। ਤੋ ਇਹ ਇਹ ਸਾਡੀ ਰਿਕੁਐਸਟ ਹੈ ਕਿ ਇੱਕ ਅਸੀਂ ਵੱਧ ਤੋਂ ਵੱਧ ਟਰੀਜ਼ ਜਿਹੜੇ ਆ ਕੋਸ਼ਿਸ਼ ਕਰੀਏ, ਜਿਸ ਦਿਨ ਵੋਟ ਪਾਣੀ ਆ ਉਸ ਤੋਂ ਜਾਣ ਤੋਂ ਉਪਰੰਤ ਇੱਕ ਦਰਖਤ ਜ਼ਰੂਰ ਲਾਈਏ, ਨਾ ਸਿਰਫ ਲਾਈਏ ਬਲਕਿ ਉਸ ਦੀ ਸਾਂਭ ਸੰਭਾਲ ਜ਼ਰੂਰ ਕਰੀਏ। ਸੋ ਸਾਡੀ ਇੰਨੀ ਕੁ ਬੇਨਤੀ ਆ ਕਿ ਅਸੀਂ ਐਨਵਾਇਰਮੈਂਟ ਨੂੰ ਇਲੈਕਸ਼ਨ ਦੇ ਨਾਲ ਜ਼ਰੂਰ ਜਿਹੜਾ ਸਾਂਭ ਸੰਭਾਲ ਕੇ ਦੀ ਕਰਨੀ ਆ। ਅ, ਜਿਵੇਂ ਅਸੀਂ ਜਾਣਦੇ ਆ ਕਿ ਇੱਕ ਹੋਰ ਜ਼ਰੂਰੀ ਅ, ਜਿਹੜੀ।